Khanna ਵਿੱਚ ਮਿੱਟੀ ਦੇ ਪੁਲ ਨੂੰ ਐਲੀਵੇਟਿਡ ਪੁਲ 'ਚ ਬਦਲਣ ਦੀ ਉਮੀਦ ਜਾਗੀ ਹੈ। National highway authority of India ਦੀ ਇੱਕ ਵਿਸ਼ੇਸ਼ ਟੀਮ Khanna ਪਹੁੰਚੀ। ਟੀਮ ਨੇ ਸਥਾਨਕ ਪ੍ਰਸ਼ਾਸਨ ਅਤੇ ਪੁਲਿਸ ਅਧਿਕਾਰੀਆਂ ਨਾਲ ਮਿਲ ਕੇ ਸ਼ਹਿਰ 'ਚ ਇੱਕ ਸਰਵੇਖਣ ਕੀਤਾ। ਸ਼ਨੀ ਮੰਦਰ ਤੋਂ ਭਟੀਆ ਚੌਂਕ ਤੱਕ ਪੁਲ ਦੀ ਸਥਿਤੀ ਹੇਠਾਂ ਅਤੇ ਉੱਪਰ ਨਿਰੀਖਣ ਕੀਤਾ ਗਿਆ। ਟੀਮ ਦੇ Khanna ਸਰਵੇਖਣ ਨਾਲ Khanna ਦੇ ਸਮਾਜ ਸੇਵੀ ਪਰਮ ਵਾਲੀਆ ਦੀ ਮਿਹਨਤ ਵੀ ਰੰਗ ਲਿਆਂਦੀ ਦਿਖਾਈ ਦੇ ਰਹੀ ਹੈ। ਦੱਸਣਯੋਗ ਹੈ ਕਿ ਪਰਮ ਵਾਲੀਆ ਵੱਲੋਂ ਦਸ ਜੁਲਾਈ ਨੂੰ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਐਲੀਵੇਟਿਡ
ਡਿਕਲੇਅਰ ਕਰਨ ਦੀ ਪੋਜੀਸ਼ਨ 'ਚ ਹੈਗਾ ਜਾਂ ਨਹੀਂ। ਤੇ ਇੱਕ ਜਿਵੇਂ ਕਿ ਇਹ ਅਧਿਕਾਰਕ ਵਿਜ਼ਿਟ ਸੀਗੀ, ਕੌਨਫੀਡੈਂਸ਼ੀਅਲ ਚੀਜ਼ਾਂ ਸੀਗੀਆਂ, ਇਹਨਾਂ ਨੇ ਮੰਤਰਾਲੇ 'ਚ ਹਾਇਰ ਅਥਾਰਟੀ ਨੂੰ ਰਿਪੋਰਟ ਕਰਨੀ ਸੀ। ਇਸ ਕਰਕੇ ਇਹਨਾਂ ਨੇ ਮੀਡੀਆ ਤੋਂ ਵੀ ਥੋੜ੍ਹੀ ਦੂਰੀ ਬਣਾਈ ਸੀਗੀ ਕਿ ਹਾਂ ਵੀ ਜੋ ਵੀ।
ਉਹ ਟੀਮ ਨੇ ਆ ਕੇ ਸਰਵੇ ਕਰਿਆ। ਸਰਵੇ ਦੇ ਵਿੱਚ ਉਹਨਾਂ ਨੇ ਪਾਇਆ, ਦੇਖਿਆ, ਉਹਨਾਂ ਨੂੰ ਦੱਸਿਆ ਸੀ, ਅਸੀਂ ਐਪਲੀਕੇਸ਼ਨ ਵੀ ਦਿੱਤੀ ਆ ਵੀ ਜਿਹੜਾ ਬਾਰਿਸ਼ ਦਾ ਪਾਣੀ ਆ।
ਸਾਰੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ, ਜਿਹਦੇ ਵਿੱਚ ਹਰੇਕ ਬੰਦੇ ਨੇ ਆਪਣੇ ਸਿਗਨੇਚਰ ਦਿੱਤੇ ਸੀਗੇ ਵੀ ਇਹ ਪੁਲ ਜਿਹੜਾ ਹੈ ਪਹਿਲਾਂ ਨਾਲ ਬਣਨਾ ਚਾਹੀਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਿੱਚ ਮਿੱਟੀ ਦੇ ਪੁਲ ਨੂੰ ਐਲੀਵੇਟਿਡ ਪੁਲ 'ਚ ਬਦਲਣ ਦੀ ਉਮੀਦ ਜਾਗੀ ਹੈ। National highway authority of India ਦੀ ਇੱਕ ਵਿਸ਼ੇਸ਼ ਟੀਮ Khanna ਪਹੁੰਚੀ। ਟੀਮ ਨੇ ਸਥਾਨਕ ਪ੍ਰਸ਼ਾਸਨ ਅਤੇ ਪੁਲਿਸ ਅਧਿਕਾਰੀਆਂ ਨਾਲ ਮਿਲ ਕੇ ਸ਼ਹਿਰ 'ਚ ਇੱਕ ਸਰਵੇਖਣ ਕੀਤਾ। ਸ਼ਨੀ ਮੰਦਰ ਤੋਂ ਭਟੀਆ ਚੌਂਕ ਤੱਕ ਪੁਲ ਦੀ ਸਥਿਤੀ ਹੇਠਾਂ ਅਤੇ ਉੱਪਰ ਨਿਰੀਖਣ ਕੀਤਾ ਗਿਆ। ਟੀਮ ਦੇ Khanna ਸਰਵੇਖਣ ਨਾਲ Khanna ਦੇ ਸਮਾਜ ਸੇਵੀ ਪਰਮ ਵਾਲੀਆ ਦੀ ਮਿਹਨਤ ਵੀ ਰੰਗ ਲਿਆਂਦੀ ਦਿਖਾਈ ਦੇ ਰਹੀ ਹੈ। ਦੱਸਣਯੋਗ ਹੈ ਕਿ ਪਰਮ ਵਾਲੀਆ ਵੱਲੋਂ ਦਸ ਜੁਲਾਈ ਨੂੰ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਐਲੀਵੇਟਿਡ ਪੁਲ ਬਣਾਉਣ ਦੀ ਉਮੀਦ ਜਾਗੀ ਸੀ। ਵਾਲੀਆ ਨੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਰਾਹੀਂ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਮੁਲਾਕਾਤ ਕੀਤੀ ਸੀ ਅਤੇ ਪੱਚੀ ਕੌਂਸਲਰਾਂ, ਬਵੰਜਾ ਸਰਪੰਚਾਂ ਅਤੇ ਸ਼ਹਿਰ ਦੇ ਸਾਰੇ ਸਮਾਜਿਕ ਸੰਗਠਨਾਂ ਦੇ ਦਸਤਖਤ ਵਾਲਾ ਇੱਕ ਮੰਗ ਪੱਤਰ ਸੌਂਪਿਆ ਸੀ, ਜਿਸ ਵਿੱਚ ਗਡਕਰੀ ਨੇ ਜਲਦੀ ਤੋਂ ਸਰਵੇਖਣ ਕਰਵਾਉਣ ਦਾ ਭਰੋਸਾ ਦਿੱਤਾ ਸੀ। ਪਰਮ ਵਾਲੀਆ ਨੇ ਗਡਕਰੀ ਨੂੰ ਦੱਸਿਆ ਕਿ ਇਹ ਸ਼ਹਿਰ ਵਾਸੀਆਂ ਲਈ ਐਲੀਵੇਟਿਡ ਪੁਲ ਬਹੁਤ ਜ਼ਰੂਰੀ ਹੈ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਾਂ ਵੀ ਸੱਤ ਜੁਲਾਈ ਨੂੰ ਅਸੀਂ ਨੈਸ਼ਨਲ ਹਾਈਵੇ ਦਾ ਜਿਹੜਾ ਇੱਕ ਪ੍ਰੋਜੈਕਟ ਨਿਤਿਨ ਗਡਕਰੀ ਜੀ ਕੋਲ ਲੈ ਕੇ ਗਏ ਸੀ, ਜਿਹਦੇ 'ਚ ਪੁਰਾਣੀ ਪੰਦਰਾਂ ਸਾਲ ਪੁਰਾਣੀ ਡਿਮਾਂਡ ਸੀਗੀ ਲੋਕਾਂ ਦੀ ਕਿ ਇੱਥੇ ਐਲੀਵੇਟਡ ਪੁਲ ਬਣਾਇਆ ਜਾਵੇ ਜੀ। ਐਲੀਵੇਟਡ ਪੁਲ ਬਣਾਉਣ ਦੇ ਨਾਲ ਜਿੱਥੇ ਸਾਡੀ ਸਮਾਜ ਸੇਵੀ ਸੰਸਥਾਵਾਂ ਨੇ, ਵਪਾਰ ਸੰਸਥਾਵਾਂ ਜਿੰਨੀ ਵੀ ਨੇ, ਜਾਂ ਰੇਲਵੇ ਰੋਡ ਐਸੋਸੀਏਸ਼ਨ ਹੋ ਗਈ, ਹਰੇਕ ਵਰਗ ਨੇ ਮਤਲਬ ਕਿ ਸੁਨਿਆਰਾ ਬਾਜ਼ਾਰ, ਹਰੇਕ ਨੇ ਮਤਲਬ ਕਿ ਆਪਣਾ ਸਾਈਨ ਵਗੈਰਾ ਕਰਕੇ ਆਪਣੀ ਜਤਾਈ ਸੀਗੀ ਸਹਿਮਤੀ ਮਤਲਬ। ਉਹ ਤੋਂ ਬਾਅਦ ਗਵਰਨਰ ਸਾਹਿਬ ਨੇ ਜਿਵੇਂ ਰਿਕਮੈਂਡ ਕਰਕੇ ਗਡਕਰੀ ਸਾਹਿਬ ਕੋਲ ਭੇਜੀ ਸੀ ਫਾਈਲ, ਤੇ ਗਡਕਰੀ ਸਾਹਿਬ ਨੇ ਵੀ ਚਲੋ ਉਸ ਦਿਨ ਸਾਨੂੰ ਸਰਵੇ ਦਾ ਆਸ਼ਵਾਸਨ ਦਿੱਤਾ ਸੀ। ਅੱਜ ਸਾਰੇ ਸ਼ਹਿਰ ਨੇ ਦੇਖਿਆ ਕਿ ਗਡਕਰੀ ਸਾਹਿਬ ਵੱਲੋਂ ਜੋ ਐਕਸ਼ਨ ਹੋਇਆ ਹੈ, ਉਹਦੇ ਟੀਮਾਂ ਮਤਲਬ ਕਿ ਅੰਬਾਲਾ, ਲੁਧਿਆਣਾ, ਅੰਮ੍ਰਿਤਸਰ ਤੇ ਖੰਨਾ, ਆਪਣੇ ਦਿੱਲੀ ਤੋਂ ਉਰੇ ਖੰਨੇ ਪਹੁੰਚੇ ਸੀ। ਕੰਬਾਈਨ ਆਪਰੇਸ਼ਨ ਚੱਲਿਆ ਸਰਵੇ ਕਰਨ ਦੇ ਲਈ ਕਿ ਹਾਂ ਵੀ ਉਹਨਾਂ ਨੇ ਦੇਖਿਆ ਕਿ ਇਹ ਪੁਲ ਜਿਹੜਾ ਬਣਿਆ ਹੋਇਆ ਮਗਰ ਕਿ ਇਹ ਅਨਫਿਟ ਕਰਾ ਡਿਕਲੇਅਰ ਕਰਨ ਦੀ ਪੋਜੀਸ਼ਨ 'ਚ ਹੈਗਾ ਜਾਂ ਨਹੀਂ। ਤੇ ਇੱਕ ਜਿਵੇਂ ਕਿ ਇਹ ਅਧਿਕਾਰਕ ਵਿਜ਼ਿਟ ਸੀਗੀ, ਕੌਨਫੀਡੈਂਸ਼ੀਅਲ ਚੀਜ਼ਾਂ ਸੀਗੀਆਂ, ਇਹਨਾਂ ਨੇ ਮੰਤਰਾਲੇ 'ਚ ਹਾਇਰ ਅਥਾਰਟੀ ਨੂੰ ਰਿਪੋਰਟ ਕਰਨੀ ਸੀ। ਇਸ ਕਰਕੇ ਇਹਨਾਂ ਨੇ ਮੀਡੀਆ ਤੋਂ ਵੀ ਥੋੜ੍ਹੀ ਦੂਰੀ ਬਣਾਈ ਸੀਗੀ ਕਿ ਹਾਂ ਵੀ ਜੋ ਵੀ ਆਏਗੀ ਉਹ ਰਿਜ਼ਲਟ ਤੁਹਾਨੂੰ ਦਿਖੇਗਾ ਆਉਣ ਵਾਲੇ ਦਿਨਾਂ 'ਚ, ਮਤਲਬ ਕਿ ਰਿਕਾਰਡਿੰਗ ਦੀ ਆਪਾਂ ਨੂੰ ਲੋੜ ਨਹੀਂ ਕੋਈ ਉਸ ਚੀਜ਼ ਦੇ ਲਈ ਜੀ। ਤੇ ਇੱਕ ਮੰਡਿਆਲਾ ਖੁਰਦ 'ਚ ਮਤਲਬ ਕਿ ਸਾਡੇ ਸਰਪੰਚ ਸਾਹਿਬ ਜਿਹੜੇ ਅਹ, ਕੀ ਨਾਮ ਸੀ ਉਹਨਾਂ ਦਾ, ਕਰਮਜੀਤ ਸਿੰਘ ਵੱਲੋਂ ਅਹ, ਇਹਨਾਂ ਦੇ ਧਿਆਨ 'ਚ ਲਿਆਂਦਾ ਗਿਆ ਸੀ। ਇਹ ਮੰਡਿਆਲਾ ਖੁਰਦ ਤੋਂ ਸ- ਸਾਬਕਾ ਸਰਪੰਚ ਨੇ ਇਹ। ਇਹਨਾਂ ਦੇ ਧਿਆਨ ਵਿੱਚ ਇੱਕ ਡਰੇਨੇਜ ਜਾਂ ਜਿਹੜਾ ਹਾਈਵੇ ਤੋਂ ਜਿਹੜਾ ਮੰਡਿਆਲਾ ਖ- ਕਲਾਂ ਦੇ ਵਿੱਚ ਪਾਣੀ ਵਗੈਰਾ ਜਾਂਦਾ ਸੀ ਪੁੱਲ ਦਾ, ਉਹਦੇ ਸੰਬੰਧੀ ਦਿੱਕਤ ਆਈ ਸੀ। ਉਹ ਇਹਨਾਂ ਨੂੰ ਤੁਸੀਂ ਮਾੜਾ ਗਾਈਡ ਕਰਕੇ ਦੱਸੋ ਇਹਨਾਂ ਨੂੰ ਕਿ ਉਹ ਤੇ ਜੋ ਵੀ ਐਕਸ਼ਨ ਹੋਇਆ ਆਪਣਾ ਜੀ।
ਜਿਹੜੀ ਅੱਜ ਟੀਮ ਆਈ ਆ ਜੀ ਸੈਂਟਰ ਗਵਰਨਮੈਂਟ ਦੀ, ਉਹ ਟੀਮ ਨੇ ਆ ਕੇ ਸਰਵੇ ਕਰਿਆ। ਸਰਵੇ ਦੇ ਵਿੱਚ ਉਹਨਾਂ ਨੇ ਪਾਇਆ, ਦੇਖਿਆ, ਉਹਨਾਂ ਨੂੰ ਦੱਸਿਆ ਸੀ, ਅਸੀਂ ਐਪਲੀਕੇਸ਼ਨ ਵੀ ਦਿੱਤੀ ਆ ਵੀ ਜਿਹੜਾ ਬਾਰਿਸ਼ ਦਾ ਪਾਣੀ ਆ ਐਨ ਐਚ ਵਨ ਦਾ, ਹਾਈਵੇ ਦਾ, ਉਹ ਸਾਰਾ ਹੀ ਮੰਡਿਆਲਾ ਕਲਾਂ ਦੇ ਪਿੰਡ ਦੇ ਵਿੱਚ ਜਾ ਰਿਹਾ ਪਾਣੀ। ਉਹ ਬਾਰਿਸ਼ ਦੇ ਵਿੱਚ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ ਔਰ ਪਾਣੀ ਇੰਨਾ ਕੁ ਜ਼ਿਆਦਾ ਹੋ ਜਾਂਦਾ ਵੀ ਉਹਨੂੰ ਅਸੀਂ ਕੰਟਰੋਲ ਨਹੀਂ ਕਰ ਸਕਦੇ ਹੈਗੇ। ਸੋ ਉਹਨਾਂ ਨੇ ਟੀਮ ਆਈ ਆ ਜਿਹੜੀ, ਟੀਮ ਨੇ ਆਸ਼ਵਾਸਨ ਦਿੱਤਾ, ਦੇਖ ਕੇ ਗਏ ਨੇ ਉਹ ਵੀ ਅਸੀਂ ਇਹਦਾ ਕੋਈ ਡਰੇਨ ਸਿਸਟਮ ਜਾਂ ਇਹਦੇ ਨਾਲ ਇੱਕ ਕੋਈ ਨਾਲਾ ਜਾਂ ਨਾਲੀ ਬਣਾ ਕੇ ਉਹਨੂੰ ਪਾਣੀ ਪਾਉਣ ਦਾ, ਉਹਨੂੰ ਬਾਹਰ ਕਰਾਂਗੇ ਜੀ ਪਾਣੀ।
ਮੈਂ ਅ, ਹੁਣ ਜਿਵੇਂ ਕਿ ਅੱਜ ਸਾਰੇ ਸ਼ਹਿਰ ਨੇ ਦੇਖਿਆ ਕਿ ਹਾਂ ਵੀ ਜਿਵੇਂ ਟੀਮਾਂ ਉਰੇ ਆਈਆਂ, ਮੈਂ ਸਾਰੇ ਸ਼ਹਿਰ ਵਾਸੀ ਨੂੰ ਵਧਾਈ ਦੇਣਾ ਚਾਹੁੰਦਾ ਤੇ ਉਹਨਾਂ ਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਜਿੰਨੇ ਜੋਗੇ ਆਪਾਂ ਹੋਏ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੀ ਪੁਰਾਣੀ ਜਿਹੜੀ ਮੰਗ ਹੈ ਉਹਨੂੰ ਆਪਾਂ ਆਖਰੀ ਟੱਚ ਦੇ ਸਕੀਏ। ਤੁਹਾਨੂੰ ਸਬਰ ਕਰਨਾ ਪਏਗਾ, ਜਿਵੇਂ ਅੱਜ ਤੁਹਾਨੂੰ ਥੋੜ੍ਹੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸਰਵੇ ਹੋਣ ਦੇ ਕਾਰਨ ਟ੍ਰੈਫਿਕ ਦੇ ਵਿੱਚ, ਤੇ ਉਹ ਹਜੇ ਸਿਰਫ ਟ੍ਰੇਲਰ ਸੀਗਾ, ਪਰ ਆਪਾਂ ਨੂੰ ਥੋੜ੍ਹੀ ਹਿੰਮਤ ਮਾਰ ਕੇ ਥੋੜ੍ਹਾ ਕੁਝ ਹਾਲਾਤਾਂ ਨਾਲ ਕੰਪਰੋਮਾਈਜ਼ ਕਰਨਾ ਪਏਗਾ ਤਾਂ ਕਿ ਜਿਹੜੀ ਤੁਹਾਡੀ ਸਮੱਸਿਆ ਹੈ ਉਹਦਾ ਆਪਾਂ ਪਰਮਾਨੈਂਟ ਹੱਲ ਕਰ ਸਕੀਏ ਤੇ ਸਾਡੀ ਪੀੜ੍ਹੀਆਂ, ਆਉਣ ਵਾਲੀ ਪੀੜ੍ਹੀਆਂ ਜਿਵੇਂ ਹੁਣ ਸੰਤਾਪ ਭੋਗ ਰਹੀਆਂ, ਅਗਾਂਹ ਸੁਖੀ ਰਹਿਣ, ਮਤਲਬ ਜੀ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਧੰਨਵਾਦ ਜੀ।
ਅਸੀਂ ਤਾਂ ਵਾਲੀਆ ਜੀ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਕੰਮ ਚੱਲ ਰਿਹਾ। ਸਾਰੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ, ਜਿਹਦੇ ਵਿੱਚ ਹਰੇਕ ਬੰਦੇ ਨੇ ਆਪਣੇ ਸਿਗਨੇਚਰ ਦਿੱਤੇ ਸੀਗੇ ਵੀ ਇਹ ਪੁਲ ਜਿਹੜਾ ਹੈ ਪਹਿਲਾਂ ਨਾਲ ਬਣਨਾ ਚਾਹੀਦਾ। ਅੱਜ ਜਿਹੜੀ ਇਹ ਸਾਨੂੰ ਇਹ ਕਾਮਯਾਬੀ ਲੱਗਦਾ ਸ਼ੁਰੂ ਹੋ ਗਈ ਹੈ ਮਿਲਣੀ, ਔਰ ਸਾਡੀਆਂ ਸੰਸਥਾਵਾਂ ਜਾਂ ਹਿਊਮਨ ਵੈਲਫੇਅਰ ਬਲੱਡ ਨਰ ਸੇਵਾ ਨਰਸ ਭਾਈ ਕਨ੍ਹਈਆ ਸੇਵਾ ਸੁਸਾਇਟੀ, ਮਹਾਕਾਲ ਬਲੱਡ ਸੇਵਾ, ਨਾਲੇ ਨਾਲ ਸਾਡੇ ਅੰਨਪੂਰਨਾ ਰਸੋਈ, ਹੋਰ ਕਈ ਸੰਸਥਾਵਾਂ ਜਿਹੜੀਆਂ ਇਹ ਨਾਲ ਜੁੜੀਆਂ ਹੋਈਆਂ ਨੇ ਔਰ ਉਹਨਾਂ ਨੇ ਸਾਈਨ ਕਰਕੇ ਦਿੱਤੇ ਸੀ ਇਹਨਾਂ ਨੂੰ। ਗਡਕਰੀ ਜੀ ਦਾ ਬਹੁਤ ਹੀ ਧੰਨਵਾਦ ਹੈ ਔਰ ਜਿਨ੍ਹਾਂ ਨੇ ਇੰਨੀ ਜਲਦੀ ਐਕਸ਼ਨ ਲੈ ਕੇ ਆਪਣੀ ਟੀਮ ਭੇਜੀ ਹੈ, ਔਰ ਨਾਲ ਹੀ ਸਾਡੇ ਬਾਲੀਆ ਜੀ ਦਾ, ਹੋਰ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।